ਨਾਮ ਆ ਗਿਆ ਜੀ ਆਪਣਾ?
ਸੁਖਦੇਵ ਸਿੰਘ।
ਜਿਹੜੀਆਂ ਇਹ ਵਰਾਇਟੀਆਂ ਆਪਾਂ ਇੱਥੇ ਹੀ ਤਿਆਰ ਕਰਦੇ ਹਾਂ ਜੀ ਸਾਰੀਆਂ ਗੁੜ ਦੀਆਂ ਜਾਂ ਮਸਾਲਾ, ਹਲਦੀ ਵਗੈਰਾ ਹਨ?
ਹਾਂਜੀ, ਇੱਥੇ ਹੀ ਕਰਦੇ ਹਾਂ ਸਾਰੀਆਂ, ਆਪ ਪੀਨੇ ਆ।
ਅੱਛਾ ਜੀ। ਅੱਛਾ, ਅਤੇ ਗਰੰਟ ਹਾਂਜੀ, ਸ਼ੁੱਧਤਾ ਦੀ ਗਰੰਟੀ ਹੋਊਗੀ ਜੀ?
ਗੁੜ ਆਪ ਬਣਾਉਂਦੇ ਹਾਂ। ਹਾਂ, ਸ਼ੁੱਧਤਾ ਦੀ ਪੂਰੀ ਗਰੰਟੀ ਹੈ ਜੀ।
ਅੱਛਾ, ਅਤੇ ਇੱਕ ਜਿਹੜੇ ਹੁਣ ਆਪਣੇ ਜੀ ਯੂਪੀ ਵਾਲੇ ਭਰਾ ਸਸਤਾ ਗੁੜ ਲਈ ਫਿਰਦੇ ਹੁੰਦੇ ਆ, ਪੰਜਾਹ ਪੰਜਾਹ ਰੁਪਏ ਵੇਚੀ ਜਾਂਦੇ ਆ, ਉਹਦਾ ਕੀ ਕਾਰਨ ਆ ਜੀ? ਤੁਸੀਂ ਕੀ ਸਮ
ਉਹਦਾ ਕਾਰਨ ਇਹ ਆ ਵੀ ਇੱਕ ਤਾਂ ਖਰਾਬ ਖੰਡ, ਆਲੂ ਪਾਤੇ ਵਿੱਚ, ਸੀਰਾ ਪਾਤਾ, ਰੰਗ ਪਾ ਕੇ ਉਹ ਤਿਆਰ ਕਰਦੇ ਆ,
ਹਾਂਜੀ। ਹਾਂਜੀ। ਅੱਛਾ। ਹਾਂਜੀ। ਇਹ
ਜਿਹਦੇ ਨਾਲ ਚਾਹ ਫਟ ਜਾਂਦੀ ਹੈ ਅਤੇ ਖਾਣ ਦੇ ਵਿੱਚ ਵੀ ਉਹ ਜੀਭ ਨੂੰ ਕੱਟਦਾ ਹੈ।
ਹਾਂਜੀ ਹਾਂਜੀ। ਮਸਾਲੇ ਹੁੰਦੇ ਆ ਨਾ ਜੀ?
ਮਸਾਲੇ ਹੁੰਦੇ ਆ ਇਸ ਕਰਕੇ।
ਹਾਂਜੀ। ਇੱਕ ਤੁਸੀਂ ਕਹਿ ਰਹੇ ਸੀਗੇ ਜੀ ਅਸੀਂ ਜੇ ਮੰਨ ਲਓ ਵੀ ਪੱਚੀ ਰੁਪਈਏ ਵੀ ਗੁੜ ਤਿਆਰ ਕਰਾਉਣਾ ਹੋਵੇ, ਤੀਹ ਰੁਪਈਏ, ਉਹ ਵੀ ਕਰ ਦਿਆਂਗੇ, ਉਹ ਕਿਵੇਂ ਜੀ?
ਉਹਦਾ ਤੁਸੀਂ ਆਪਦਾ ਸਮਾਨ ਲਿਆਓ, ਸੀਰਾ ਲਿਆਓ ਅਤੇ ਖਰਾਬ ਜਿਹੜੀ ਖੰਡ ਹੋਈ ਵੀ ਮਿੱਲ ਦੀ ਉਹ ਲਿਆਓ।
ਹਾਂਜੀ। ਅੱਛਾ, ਮੰਨ ਲਓ ਵੀ
ਇੱਕ ਪਾਪੜੀ ਹੁੰਦੀ ਹੈ, ਰੰਗ ਕਾਟ ਹੁੰਦਾ ਅਤੇ ਰੰਗ
ਹਾਂਜੀ। ਹਾਂਜੀ, ਜਾਣੀ ਕਿ ਜਿਹੜੇ ਟਰਾਲੀਆਂ ਵਾਲੇ ਵੇਚਦੇ ਫਿਰਦੇ ਆ ਨਾ, ਇਸ ਤਰ੍ਹਾਂ ਹੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਆ ਨਾ ਜੀ।
ਉਹ ਖ ਹਾਂ ਹਾਂਜੀ ਹਾਂਜੀ ਉਹ ਉਹ ਸਾਰਾ ਜਿਹੜਾ ਹੈਗਾ ਗੰਦਾ ਸਮਾਨ ਪਾ ਕੇ, ਬਸ ਉਹ ਰੰਗ ਪਾ ਕੇ ਉਹਦਾ ਸੋਹਣਾ ਬਣਾ ਦਿੰਦੇ ਨੇ।
ਹਾਂਜੀ। ਹਾਂਜੀ, ਆਪਣੀ ਤਾਂ ਸ਼ੁੱਧਤਾ ਦੀ ਗਰੰਟੀ ਹੋਊਗੀ ਨਾ।
ਹਾਂ, ਆਪਣੇ ਨਾ ਆਪਾਂ ਰੰਗ ਪਾਉਂਦੇ ਹਾਂ, ਨਾ ਆਪਾਂ ਪਾਪੜੀ ਪਾਉਂਦੇ ਹਾਂ, ਨਾ ਕੋਈ ਹੋਰ ਚੀਜ਼ ਪਾਉਂਦੇ ਹਾਂ।
ਹਾਂਜੀ ਹਾਂਜੀ।
ਆਪਾਂ ਸਿਰਫ ਭਿੰਡੀ ਤੋਂ ਗੁੜ ਤਿਆਰ ਕਰਦੇ ਹਾਂ।
ਅੱਛਾ, ਕੈਮੀਕਲ ਨਹੀਂ ਵਰਤਦੇ।
ਗੰਨੇ ਤੋਂ ਨਹੀਂ, ਕੈਮੀਕਲ ਨਹੀਂ ਵਰਤਦੇ। ਗੰਨੇ ਤੋਂ ਅਤੇ ਭਿੰਡੀ ਤੋਂ ਹੀ ਗੁੜ ਤਿਆਰ ਹੁੰਦਾ ਇੱਥੇ।